ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਨੇ ਜੰਗੀ ਪੱਧਰ ਤੇ ਇੱਕ ਮੁਹਿੰਮ ਜਿਹੜੀ ਰਾਜ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ 'ਚ ਲਗਾਤਾਰ ਸਾਡੀ ਜੰਗੀ ਪੱਧਰ ਤੇ ਕਾਰਵਾਈ ਜਾਰੀ ਹੈ। ਉਸੇ ਲੜੀ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀਡੀ ਗੁਰਬੰਸ ਸਿੰਘ ਬੈਂਸ, ਡੀਐਸਪੀ ਘਨੌਰ ਹਰਮਨ ਚੀਮਾ ਤੇ ਐਸਐਚਓ ਘਨੌਰ ਹਰਪ੍ਰੀਤ ਸਿੰਘ ਦੀ ਟੀਮ ਨੇ ਅੰਬਾਲੇ ਸਾਈਡ ਤੋਂ ਆਉਂਦੇ ਹੋਏ ਲਾਈਵ ਨਾਕਾਬੰਦੀ ਦੌਰਾਨ ਇੱਕ ਸ਼ਖਸ ਨੂੰ ਕਾਬੂ ਕੀਤਾ ਤੇ ਸੁਦਰਸ਼ਨ ਨਾਮ ਦੇ ਇਸ ਸ਼ਖਸ ਤੋਂ 50,000 ਤੋਂ ਜ਼ਿਆਦਾ ਲੋਮੋਟਿਲ ਦੀ ਜਿਹੜੀ ਨਸ਼ੀਲੀ ਗੋਲੀਆਂ ਨੇ, ਉਹ ਬਰਾਮਦ ਹੋਈਆਂ। ਇਹ 50,000 ਲੋਮੋਟਿਲ ਦੀ ਗੋਲੀਆਂ ਜਿਹੜੀਆਂ ਨੇ, ਇਹ ਹੈਵੀ ਕਮਰਸ਼ੀਅਲ ਰਿਕਵਰੀ 'ਚ ਆਉਂਦੀਆਂ ਨੇ। ਜਿਵੇਂ ਇੱਕ ਤੇ ਸਮਾਲ ਰਿਕਵਰੀ ਹੁੰਦੀ ਹੈ, ਇੱਕ ਹੈਵੀ ਰਿਕਵਰੀ, ਇੱਕ ਕਮਰਸ਼ੀਅਲ, ਕਮਰਸ਼ੀਅਲ ਤੋਂ ਬਾਅਦ ਹੁੰਦੀ ਹੈ ਹੈਵੀ ਕਮਰਸ਼ੀਅਲ, ਤੇ ਹੈਵੀ ਕਮਰਸ਼ੀਅਲ ਰਿਕਵਰੀ 'ਚ 50,000 ਤੋਂ ਜ਼ਿਆਦਾ ਟੈਬਲੇਟਸ ਇਹ ਬਰਾਮਦ ਹੋਈਆਂ ਨੇ। ਇਹ ਜਿਹੜਾ ਦੋਸ਼ੀ ਹੈਗਾ, ਇਹ ਹਰਦੋਈ, ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ ਤੇ ਇਸ ਮੁਕੱਦਮੇ 'ਚ ਅਸੀਂ ਫਾਰਵਰਡ ਅਤੇ ਬੈਕਵਰਡ ਲਿੰਕੇਜਸ ਨੂੰ ਪ੍ਰੋਪਰਲੀ ਵੈਰੀਫਾਈ ਕਰਾਂਗੇ, ਐਂਡ ਟੂ ਐਂਡ ਕਿੱਥੋਂ ਲੈ ਕੇ ਆਇਆ ਸੀ, ਕਿਹੜੇ ਮੈਨੂਫੈਕਚਰਿੰਗ ਯੂਨਿਟ 'ਚ ਇਹ ਨਸ਼ੀਲੀ ਗੋਲੀਆਂ ਬਣੀਆਂ ਸੀਗੀਆਂ ਤੇ ਅੱਗੇ ਕਿਹੜੇ ਸ਼ਖਸ ਨੂੰ ਇਹਨੇ ਡਿਲੀਵਰ ਕੀਤੀਆਂ ਸੀ, ਇਹ ਦੋਨੇ ਪਹਿਲੂਆਂ ਤੇ ਕੰਮ ਕੀਤਾ ਜਾਊਗਾ। ਇਹ ਹੈਵੀ ਕਮਰਸ਼ੀਅਲ ਰਿਕਵਰੀ 'ਚ ਅਸੀਂ ਜਿਹੜਾ ਮੈਨੂਫੈਕਚਰਿੰਗ ਯੂਨਿਟ ਹੈਗਾ, ਜਿਹਨੇ ਇਹ ਇਲੀਗਲੀ ਮੈਨੂਫੈਕਚਰ ਕਰਕੇ ਅੱਗੇ ਇਸ ਦੋਸ਼ੀ ਨੂੰ ਦਿੱਤੀਆਂ ਸੀ, ਉਹਨਾਂ ਬੰਦਿਆਂ ਨੂੰ ਵੀ ਅਸੀਂ ਤਫਤੀਸ਼ ਦੌਰਾਨ ਵਾਚਾਂਗੇ। ਤੇ ਲਗਾਤਾਰ ਨਸ਼ਿਆਂ ਵਿਰੁੱਧ ਪਟਿਆਲਾ ਪੁਲਿਸ ਦੀ ਕਾਰਵਾਈ ਲਗਾਤਾਰ ਜਾਰੀ ਹੈ। ਬੀਤੇ ਦਿਨੀਂ ਵੀ ਕਈ ਹੋਰ ਵੀ ਮੁਕੱਦਮੇ ਕਮਰਸ਼ੀਅਲ ਕੁਆਂਟੀਟੀ ਦੇ ਹੋਏ। ਡਿਮੋਲੀਸ਼ਨ ਵੀ, ਜਿਵੇਂ ਕਿ ਤੁਹਾਨੂੰ ਪਤਾ ਆ ਕਿ ਨਜਾਇਜ਼ ਤਸਕਰੀ, ਨਸ਼ਾ ਤਸਕਰੀ ਕਰਕੇ ਜਿਹੜੀ ਸੰਪਤੀ ਕੋਈ ਬਣਾਈ ਗਈ, ਉਹ ਰੋਟੀ ਛੰਨਾ ਏਰੀਆ 'ਚ ਪੁਲਿਸ ਸੁਰੱਖਿਆ ਨਾਲ ਡਿਮੋਲਿਸ਼ ਕੀਤੀ ਗਈ ਸੀ। ਤੇ ਅੱਗੇ ਵੀ ਜਿਹੜੀ ਪ੍ਰਾਪਰਟੀ ਫੋਰਫੀਚਰ ਹੈਗੀ ਹੈ, ਡਿਮੋਲੀਸ਼ਨ ਆਫ ਇਲੀਗਲ ਪ੍ਰਾਪਰਟੀਜ਼ ਤੇ ਰਿਕਵਰੀਜ਼, ਸਾਰਿਆਂ ਤੇ ਅਸੀਂ ਫੋਕਸ ਕਰਾਂਗੇ। ਇਸ ਦੇ ਨਾਲ ਨਾਲ ਹੀ ਜਿਹੜੇ ਐਡਿਕਟਸ ਹੈਗੇ ਹੈ, ਜਿਹੜੇ ਕਿ ਨਸ਼ਾ ਖਾਂਦੇ ਆ ਜਾਂ ਨਸ਼ੇ ਦੇ ਕੋਹੜ 'ਚ ਪਏ ਹੋਏ ਆ, ਸਟੇਟ ਗਵਰਨਮੈਂਟ ਦੇ ਬੜੇ ਕਲੀਅਰ ਡਾਇਰੈਕਸ਼ਨਸ ਨੇ ਕਿ ਜਿਹੜੇ ਪੈਡਲਰਸ ਨੇ, ਸਮਗਲਰਸ ਨੇ, ਜਿਹੜੇ ਕਿ ਨਸ਼ਾ ਤਸਕਰੀ ਦਾ ਛੋਟੇ ਜਾਂ ਵੱਡੇ ਪੱਧਰ ਤੇ ਕੰਮ ਕਰਦੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਪਰ ਜਿਹੜੇ ਐਡਿਕਟਸ ਨੇ, ਜਿਹੜੇ ਕਿ ਨਸ਼ੇ ਦੀ ਇਸ ਬਿਮਾਰੀ 'ਚ, ਇਸ ਕੋਹੜ 'ਚ ਪਏ ਹੋਏ, ਉਹਨਾਂ ਪ੍ਰਤੀ ਸਿੰਪੈਥੈਟਿਕ ਰਵੱਈਆ ਰੱਖਦੇ ਹੋਏ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ, ਓਟ ਸੈਂਟਰਾਂ 'ਚ ਦਾਖਲ ਕਰਾਇਆ ਜਾਊਗਾ, ਤਾਂ ਕਿ ਉਹ ਨਸ਼ਿਆਂ ਦੇ ਇਸ ਕੋਹੜ ਤੋਂ ਨਿਕਲ ਕੇ ਦੁਬਾਰੇ ਮੁੱਖ ਧਾਰਾ 'ਚ ਸ਼ਾਮਿਲ ਹੋ ਸਕਣ।